ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ Reet Designer Boutique, ਜਿਸ ਨੂੰ ਕਿ ਤੁਸੀਂ ਰੀਤ ਕ੍ਰੀਏਸ਼ਨਸ ਦੇ ਨਾਮ ਨਾਲ ਵੀ ਜਾਣਦੇ ਹੋ, Kotkapura, ਜ਼ਿਲ੍ਹਾ ਫਰੀਦਕੋਟ ਤੋਂ ਅੱਜ ਆਨਲਾਈਨ ਸੂਟਾਂ ਦੀ ਸ਼ਾਪਿੰਗ ਦੇ ਵਿੱਚ ਤੁਹਾਨੂੰ ਸ਼ਾਪਿੰਗ ਕਰਵਾਉਣ ਜਾ ਰਹੇ ਹਾਂ ਜੀ ਸਰਦੀ ਦੇ ਬਹੁਤ ਹੀ ਨਿੱਘੇ ਨਿੱਘੇ ਤੇ ਸੋਹਣੇ ਡਿਜ਼ਾਈਨਾਂ ਵਾਲੇ ਸੂਟ। ਪਹਿਲਾ ਜਿਹੜਾ ਸੂਟ ਹੈ ਜੀ, ਪਸ਼ਮੀਨਾ ਰਹੇਗਾ ਜੀ ਸਾਰਾ ਦਾ ਫੈਬਰਿਕ, ਠੀਕ ਹੈ। ਤੇ ਇਹ ਵਾਲਾ ਜਿਹੜਾ ਸੂਟ ਹੈ ਤੁਸੀਂ ਪਹਿਲਾਂ ਦੇਖ ਰਹੇ ਹੋ, ਇਸ ਦੇ ਉੱਪਰ ਪ੍ਰਿੰਟਿੰਗ ਤਾਂ ਹੈ ਹੀ, ਨਾਲ ਹੀ ਇਸ ਦੇ ਉੱਪਰ ਵਰਕ ਵੀ ਹੋਇਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ, ਹਾਈਲਾਈਟ ਕੀਤਾ ਹੋਇਆ ਇਸ ਨੂੰ। ਬਹੁਤ ਸੋਹਣਾ ਜਿਹਾ ਕਲਰ ਹੈ ਜੀ ਇਸ ਦਾ, ਪਰਪਲ ਤੇ ਗੋਲਡਨ ਵਰਕ ਦਾ ਜਿਹੜਾ ਆਹ ਸੌਰੀ ਕਲਰ ਦਾ ਜਿਹੜਾ ਹੈ ਕੰਬੀਨੇਸ਼ਨ ਬਣਿਆ ਹੋਇਆ। ਇਸ ਨੂੰ ਬਹੁਤ ਸੋਹਣਾ ਗੋਲਡਨ ਦੇ ਨਾਲ ਜਿਹੜਾ ਹੈ ਉਹ ਹਾਈਲਾਈਟ ਕੀਤਾ ਹੋਇਆ, ਠੀਕ ਹੈ ਜੀ। ਇਹ ਵਾਲੀਆਂ ਪ੍ਰਿੰਟਡ ਪਲੱਸ ਨਾਲ ਬਾਰਡਰ ਵਾਲੀਆਂ ਇਸ ਦੀਆਂ ਸਲੀਵਸ ਰਹਿਣਗੀਆਂ ਤੇ ਇਸ ਦੇ ਨਾਲ ਪਲੇਨ ਹੀ ਪਸ਼ਮੀਨੇ ਵਾਲਾ ਬਹੁਤ ਪਿਆਰਾ ਜਿਹਾ ਬਾਟਮ ਤੇ ਨਾਲ ਇਸ ਦੇ ਪੂਰਾ ਖੁੱਲਾ ਡੁੱਲਾ ਜਿਹੜਾ ਹੈ ਸਟਾਲ ਰਹੇਗਾ, ਠੀਕ ਹੈ ਜੀ। ਇਹ ਜੌਬ ਵਗੈਰਾ ਦੇ ਲਈ ਬਹੁਤ ਸੂਟੇਬਲ ਸੂਟ ਰਹਿਣਗੇ ਤੁਹਾਡੇ ਲਈ, ਠੀਕ ਹੈ। ਪੂਰੇ ਨਿੱਘੇ ਹੋਣਗੇ ਜੀ, ਕੱਪੜਾ ਵੀ ਵਧੀਆ ਹੋਏਗਾ ਪਸ਼ਮੀਨਾ, ਠੀਕ ਹੈ। ਤੇ ਅੱਜ ਕੱਲ ਮੌਸਮ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਚੱਲ ਰਹੀ ਹੈ ਤੇ ਸਾਡੇ ਕੋਲ ਇਹ ਬਹੁਤ ਜ਼ਿਆਦਾ ਦੇਰ ਨਹੀਂ ਰੁਕਦੇ। ਜੇਕਰ ਤੁਸੀਂ ਮਤਲਬ ਇਹਨਾਂ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਖਰੀਦਣਾ ਚਾਹੁੰਦੇ ਹੋ, ਉਸ ਦਾ ਜਲਦੀ ਜਲਦੀ ਆਰਡਰ ਜਿਹੜਾ ਹੈ ਉਹ ਸਾਡੇ ਦਿੱਤੇ ਹੋਏ ਨੰਬਰ ਦੇ ਉੱਪਰ ਫੋਟੋ ਖਿੱਚ ਕੇ ਭੇਜ ਕੇ ਉਸ ਨੂੰ ਤੁਸੀਂ ਪਲੇਸ ਕਰ ਸਕਦੇ ਹੋ। ਇਹ ਵਾਲਾ ਬਹੁਤ ਪਿਆਰਾ ਜਿਹਾ ਕਲਰ ਹੈ ਜੀ, ਬਲੂ ਕਲਰ ਦੇ ਨਾਲ ਜਿਹੜਾ ਹੈ ਸਕਿਨ ਦਾ ਕੰਬੀਨੇਸ਼ਨ, ਸਕਿਨ ਤੇ ਥੋੜਾ ਜਿਹਾ ਗਾਜਰੀ ਜਿਹਾ ਤਰ੍ਹਾਂ ਦਾ ਜਿਹੜਾ ਹੈ ਕੰਬੀਨੇਸ਼ਨ ਬਣਿਆ ਹੋਇਆ। ਪ੍ਰਿੰਟਿੰਗ ਦੇ ਨਾਲ ਨਾਲ ਇਸ ਦੇ ਉੱਪਰ ਵਰਕ ਵੀ ਹੋਇਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ ਜ਼ਰੀ ਦਾ ਵਰਕ ਹੈ ਤੇ ਨਾਲ ਥੋੜੀ ਥੋੜੀ ਸਿੱਪੀ ਦਾ ਵਰਕ ਵੀ ਹੈ, ਠੀਕ ਹੈ, ਆਰੀ ਵਰਕ ਹੋਇਆ ਹੋਇਆ। ਨਾਲ ਹੀ ਇਸ ਦੇ ਪਲੇਨ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਬਾਟਮ ਬਲੂ ਕਲਰ ਦਾ ਤੇ ਇਸ ਦੇ ਸਟਾਲਸ ਜਿਵੇਂ ਤੁਸੀਂ ਦੇਖ ਰਹੇ ਹੋ, ਮੈਂ ਤੁਹਾਨੂੰ ਦਿਖਾ ਰਹੀ ਹਾਂ, ਠੀਕ ਹੈ ਜੀ। ਇਹ ਵੀ ਬਹੁਤ ਪਿਆਰਾ ਜਿਹਾ ਸਟਾਲ ਹੈ ਜੀ ਇਸ ਦਾ। ਇਹ ਵਾਲੀ ਵੀਡੀਓ ਦੇ ਵਿੱਚ ਆਪਾਂ ਇਹ ਵਾਲਾ ਅਗਲਾ ਜਿਹੜਾ ਸੂਟ ਹੈ ਜੀ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣਾ ਜਿਹਾ ਰਾਇਲ ਬਲੂ ਜਿਹਾ ਕਲਰ ਹੈ ਇਸਦਾ, ਨੇਵੀ ਬਲੂ ਤੇ ਰਾਇਲ ਬਲੂ ਦੇ ਸੈਂਟਰ ਵਾਲਾ ਕਲਰ ਜਿਹੜਾ ਹੁੰਦਾ, ਬਲੂ ਤੇ ਸਕਿਨ ਕਲਰ ਦਾ ਕੰਬੀਨੇਸ਼ਨ ਦੇ ਨਾਲ ਜਿਹੜਾ ਹੈ ਪ੍ਰਿੰਟ ਬਣਿਆ ਹੋਇਆ ਤੇ ਪਲੱਸ ਉੱਪਰ ਇਹਦੇ ਵਰਕ ਹੋਇਆ ਹੋਇਆ ਜੀ, ਜਿਵੇਂ ਤੁਸੀਂ ਦੇਖ ਰਹੇ ਹੋ ਆਰੀ ਵਰਕ ਹੋਇਆ ਹੋਇਆ, ਠੀਕ ਹੈ ਜੀ। ਇਸ ਦੀਆਂ ਸਲੀਵਸ ਦੇ ਉੱਪਰ ਵੀ ਇਹ ਵਾਲਾ ਬਾਰਡਰ ਰਹੇਗਾ ਤੇ ਇਸ ਦਾ ਇਹ ਵਾਲਾ ਬੜਾ ਯੂਨੀਕ ਜਿਹਾ ਕਲਰ ਦਾ ਜਿਹੜਾ ਹੈ ਉਹ ਬਾਟਮ ਹੈ ਜੀ ਬਲੂ ਕਲਰ ਦਾ ਤੇ ਨਾਲ ਹੀ ਇਸ ਦਾ ਜਿਵੇਂ ਤੁਸੀਂ ਸਟਾਲ ਦੇਖੋਗੇ, ਬਹੁਤ ਸੋਹਣਾ ਜਿਹਾ ਸਟਾਲ ਹੈ ਜੀ ਇਸ ਦਾ, ਸੋਹਣੇ ਬਾਰਡਰ ਵਾਲਾ, ਠੀਕ ਹੈ ਜੀ। ਪੂਰਾ ਭਰਵਾਂ ਡਿਜ਼ਾਈਨਿੰਗ ਦੇ ਨਾਲ ਜਿਹੜਾ ਹੈ ਉਹ ਸਟਾਲ ਬਣੇ ਹੋਏ ਇਹਨਾਂ ਦੇ। ਤੇ ਇਹ ਹੈ ਜੀ ਬਲੈਕ ਕਲਰ ਦੇ ਉੱਤੇ ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਬਣਿਆ ਹੋਇਆ ਹੈ। ਠੀਕ ਹੈ ਜੀ। ਇਸ ਦਾ ਵੀ ਨੈਕ ਹੀ ਸੋਹਣਾ ਜਿਹਾ ਪ੍ਰਿੰਟ ਬਣਿਆ ਹੋਇਆ ਹੈ। ਇਸ ਦਾ ਵੀ ਨੈਕ ਤੇ ਪਲੱਸ ਨਾਲ ਇਸ ਦੀਆਂ ਸਲੀਵਸ ਦੇ ਉੱਪਰ ਦੇਖੋ ਕਿੰਨਾ ਸੋਹਣਾ ਡਿਜ਼ਾਈਨ। ਫੈਬਰਿਕ ਵੀ ਚੰਗੀ ਤਰ੍ਹਾਂ ਜ਼ੂਮ ਆਊਟ ਕਰਕੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਫਾਈਨ ਕੁਆਲਿਟੀ ਦਾ ਜਿਹੜਾ ਹੈ ਫੈਬਰਿਕ ਹੈ ਜੀ। ਇਹ ਸੂਟ ਬਹੁਤ ਹੀ ਸੋਹਣਾ ਹੈ ਕਲਰ ਤੇ ਡਿਜ਼ਾਈਨਿੰਗ ਦੇ ਪੱਖ ਤੋਂ। ਇਸ ਦੇ ਨਾਲ ਇਹ ਵਾਲਾ ਪਲੇਨ ਜਿਹੜਾ ਹੈ ਉਹ ਬਾਟਮ ਰਹੇਗਾ ਤੇ ਇਸ ਦੇ ਨਾਲ ਬਹੁਤ ਹੀ ਪਿਆਰਾ ਜਿਹਾ ਸਟਾਲ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਚੁੱਕੀ ਹਾਂ ਕਿ ਇਸ ਵੀਡੀਓ ਦੇ ਵਿੱਚ ਆਪਾਂ ਜਿੰਨੇ ਵੀ ਤੁਹਾਨੂੰ ਸੂਟ ਦਿਖਾਏ, ਉਹਨਾਂ ਸਾਰਿਆਂ ਦਾ ਹੀ ਸੇਮ ਪ੍ਰਾਈਸ ਰਹੇਗਾ। ਸਟਾਲ ਦੇਖੋ ਜੀ ਕਿੰਨਾ ਸੋਹਣਾ, ਬਹੁਤ ਸੋਹਣਾ ਬਾਰਡਰ ਬਣਿਆ ਹੋਇਆ ਤੇ ਨਾਲੋਂ ਸੈਂਟਰ ਦੇ ਵਿੱਚ ਵੀ ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੋਈ ਹੋਈ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਦੱਸਣਾ ਚਾਹਾਂਗੇ ਕਿ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿੰਨੇ ਵੀ ਸੂਟ ਦਿਖਾਏ, ਉਹਨਾਂ ਸਾਰਿਆਂ ਦਾ ਪ੍ਰਾਈਸ ਇੱਕੋ ਹੀ ਰਹੇਗਾ, ਜਿਹੜਾ ਕਿ ਸਾਡੇ ਸਕਰੀਨ ਦੇ ਉੱਪਰ ਡਿਸਪਲੇ ਹੋ ਰਿਹਾ। ਤੁਸੀਂ ਉਸ ਨੂੰ ਧਿਆਨ ਦੇ ਵਿੱਚ ਰੱਖਣਾ ਹੈ ਤੇ ਵੀਡੀਓ ਨੂੰ ਜਿਹੜਾ ਹੈ ਵਿਦਆਊਟ ਸਕਿਪ ਕੀਤਿਆਂ ਦੇਖਿਓ, ਤਾਂ ਕਿ ਕੋਈ ਵੀ ਸੂਟ ਜਿਹੜਾ ਉਹ ਵਾਂਝਾ ਨਾ ਰਹਿ ਜਾਵੇ, ਤੁਸੀਂ ਦੇਖਣੋਂ ਰਹਿ ਨਾ ਜਾਓ। ਤੇ ਜਿਹੜਾ ਸੂਟ ਤੁਹਾਨੂੰ ਪਸੰਦ ਹੋਵੇ, ਉਸਦਾ ਆਰਡਰ ਬੁੱਕ ਕਰਨ ਲਈ, ਆਰਡਰ ਆਰਡਰ ਪਲੇਸ ਕਰਨ ਦੇ ਲਈ ਉਸ ਦਾ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰ ਦੇ ਉੱਪਰ ਸੈਂਡ ਕਰੋ। ਤੇ ਇਸ ਤਰ੍ਹਾਂ ਦੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨਾਲ ਬਣੇ ਰਹੋ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਰੱਬ ਰਾਖਾ।